ਇਹ ਜੋ ਖੇਤੀ ਖਰੜਾ ਨੀਤੀ ਲੈ ਕੇ ਕੇਂਦਰ ਸਰਕਾਰ ਆਈ, ਇਹ ਕਾਲੇ ਕਾਨੂੰਨ ਨੇ ਉਹੀ। ਉਹ ਕਾਲੇ ਕਾਨੂੰਨਾਂ ਦਾ ਨਾਮ ਬਦਲ ਕੇ ਇਹਨਾਂ ਨੇ ਇਹਨੂੰ ਨਵਾਂ ਰੂਪ ਇੱਕ ਦੇਤਾ, ਖੇਤੀ ਖਰੜਾ। ਇਹ ਜਿਸ ਦਿਨ ਆਏ, ਆਪਾਂ ਉਸ ਦਿਨ ਤੋਂ ਇਹਨਾਂ ਨੂੰ ਸਮਝ ਕੇ ਤੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਇਹ ਸਰਕਾਰ ਜਿਹੜੀ ਇਹ ਕਾਲੇ ਕਾਨੂੰਨ ਲੈ ਆਈ ਏ, ਇਹ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਇਹਦੇ ਸਬੰਧ ਵਿੱਚ ਜਦੋਂ ਪੰਜਾਬ ਸਰਕਾਰ ਨਾਲ ਗੱਲ ਕੀਤੀ, ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਤੇ ਪੰਜਾਬ ਸਰਕਾਰ ਨੂੰ ਅਸੀਂ ਜ਼ੋਰ ਦੇ ਕੇ ਕਿਹਾ ਵੀ ਤੁਸੀਂ ਸਾਰੀਆਂ ਪਾਰਟੀਆਂ ਦੀ ਮੀਟਿੰਗ ਬੁਲਾਓ, ਆਲ ਪਾਰਟੀ ਮੀਟਿੰਗ ਸੱਦੋ, ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹਨੂੰ ਰੱਦ ਕਰਕੇ ਫਿਰ ਤੋਰੋ ਉਹਨਾਂ ਨੂੰ ਵਾਪਸ, ਕਿਉਂਕਿ ਪੱਕਾ ਤਾਂ ਹੀ ਹੋਊਗਾ। ਪਰ ਉਹਨਾਂ ਨੇ ਚਲੋ ਇੱਕ ਚਿੱਠੀ ਜਿਹੀ ਲਿਖ ਦਿੱਤੀ ਉਹਨਾਂ ਨੂੰ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਦੇ, ਅਸੀਂ ਇਹਨੂੰ ਰੱਦ ਕਰਦੇ ਹਾਂ। ਪਰ ਉਹ ਫਾਈਨਲ ਨਹੀਂ ਹੋਇਆ ਅਜੇ, ਬਿਲਕੁਲ ਵੀ ਨਹੀਂ ਫਾਈਨਲ ਹੋਇਆ। ਅਸੀਂ ਪਰਸੋਂ ਵੀ ਇਹ ਗੱਲ ਕਹਿ ਰਹੇ ਸੀ, 9 ਵਾਲੀ ਮੀਟਿੰਗ 'ਚ ਵੀ ਇਹ ਗੱਲ ਹੀ ਕਹੀ ਹੈ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ ਹੈ ਜਿਹੜੀ, ਇਹ ਸੈਸ਼ਨ ਬੁਲਾ ਕੇ ਉਹਨੂੰ ਰੱਦ ਕਰੇ। ਜਿਵੇਂ ਮੇਰੇ ਤੋਂ ਪਹਿਲਾਂ ਦੱਸ ਰਹੇ ਸੀ ਸਾਥੀਓ, ਗੱਲ ਬਿਲਕੁਲ ਠੀਕ ਹੈ। ਜਿਵੇਂ ਹਿਮਾਚਲ ਵਾਲੇ ਸੇਬਾਂ ਦਾ ਹਾਲ ਅੱਜ ਤੋਂ 5-4 ਸਾਲ ਪਹਿਲਾਂ ਇਹਨਾਂ ਨੇ ਸ਼ੁਰੂ ਕੀਤਾ, ਉਹ ਉੱਥੇ ਪਹਿਲਾਂ ਰੇਟ ਜਿਹੜਾ 25 ਵਾਲਾ ਸੀ 50 ਕਰਤਾ ਜਾਂ 40 ਕਰਤਾ, ਤੇ ਹੌਲੀ ਹੌਲੀ 2-3 ਸਾਲ ਉਹਨਾਂ ਨੂੰ ਰੇਟ ਵੱਧ ਦੇ ਕੇ, ਉਸ ਤੋਂ ਬਾਅਦ ਜਦੋਂ ਮੰਡੀਆਂ ਵਿੱਚ ਜਿਹੜੇ ਆੜ੍ਹਤੀ ਬੈਠੇ ਸੀ ਲਾਇਸੈਂਸ ਲੈ ਕੇ, ਉਹਨਾਂ ਆੜ੍ਹਤੀਆਂ ਕੋਲ ਜਦੋਂ ਮਾਲ ਨਹੀਂ ਗਿਆ, ਉਹ ਚੁੱਪ ਕਰਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਗਏ। ਜਦੋਂ ਘਰ ਚਲੇ ਗਏ, ਉਸ ਤੋਂ ਬਾਅਦ ਜਿਹੜਾ ਵਪਾਰੀ ਹੈ, ਅਡਾਨੀ ਅੰਬਾਨੀਆਂ ਦਾ ਸਾਰਾ ਉੱਥੇ ਵਪਾਰ ਆ, ਜਦੋਂ ਉਹ ਆਪੋ ਆਪਣੇ ਘਰਾਂ ਨੂੰ ਚਲੇ ਗਏ, ਜੰਦਰੇ ਵੱਜ ਗਏ, ਤੇ ਉਸ ਤੋਂ ਬਾਅਦ ਉਹਨਾਂ ਨੇ ਉਹੀ ਜਿਹੜਾ 40 ਨੂੰ ਕੀਤਾ ਸੀ, ਉਹਨੂੰ 10 ਰੁਪਏ ਤੇ ਲੈ ਜਾਂਦਾ ਜਾਂ 15 ਤੇ ਲੈ ਜਾਂਦਾ। ਉਹ ਹਿਮਾਚਲ ਵਾਲੇ ਰੋਂਦੇ ਫਿਰਦੇ ਨੇ, ਬੁਰਾ ਹਾਲ ਹੋ ਗਿਆ, ਉਹਨਾਂ ਤੋਂ ਪੁੱਛਦਾ ਨਹੀਂ ਕੋਈ ਵੀ। ਇਹੀ ਹਾਲ ਆਪਣੇ ਇੱਥੇ ਕਰਨਾ ਚਾਹੁੰਦੇ ਨੇ। ਹੁਣ ਇਹ ਸਰਕਾਰ ਚਾਹੁੰਦੀ ਹੈ ਕਿ ਮੰਡੀਆਂ ਜਿਹੜੀਆਂ ਨੇ, ਇਹ ਸਾਰੀਆਂ ਮੰਡੀਆਂ ਇਸੇ ਤਰ੍ਹਾਂ ਰਹਿਣਗੀਆਂ, ਪਰ ਅਡਾਨੀਆਂ ਨੂੰ ਤੇ ਅੰਬਾਨੀਆਂ ਨੂੰ ਸੈਲੋ ਜਿਹੜੇ ਉਹਨਾਂ ਦੇ ਬਣਾਏ ਹੋਏ ਨੇ, ਉਹਨਾਂ ਵਿੱਚ ਮਾਲ ਗਿਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹ ਉੱਥੋਂ ਖਰੀਦਣ, ਚਾਹੇ ਖੇਤ ਚੋਂ ਖਰੀਦਣ। ਤੇ ਜੇਕਰ ਉਹ ਖੇਤ ਚੋਂ ਖਰੀਦਦੇ ਨੇ, ਕਿਸੇ ਲਿਸਟ 'ਚ ਨਹੀਂ ਚੜ੍ਹਦਾ। ਜੇ ਮੰਡੀਆਂ ਵਿੱਚੋਂ ਸਾਡਾ ਮਾਲ ਵਿਕਦਾ ਹੈ, ਉਹ ਸਾਡਾ ਰਿਕਾਰਡ 'ਚ ਚੜ੍ਹਦਾ ਹੈ। ਉਹ ਤੁਸੀਂ ਲੈਣਦਾਰ ਹੋ, ਜੇ ਕੱਲ੍ਹ ਨੂੰ ਤੁਹਾਨੂੰ ਕੋਈ ਆਖਿਆ ਵੀ ਕੱਢਦਾ, ਸਾਡਾ ਰਿਕਾਰਡ ਪਿਆ ਸਾਰਾ ਕੁਝ। ਜਿਹਨੇ ਬਾਹਰੋਂ ਜਾ ਕੇ ਖਰੀਦ ਲਿਆ, ਤੁਹਾਨੂੰ ਪੰਜੀ ਨਹੀਂ ਕਿਸੇ ਨੇ ਦੇਣੀ। ਕੱਲ੍ਹ ਨੂੰ ਨਾ ਆਪਾਂ ਕਿਸੇ ਦੀ ਕੀ ਪੂਛ ਫੜਾਂਗੇ, ਜਦੋਂ ਲਿਖਤ ਹੀ ਹੈ ਨਹੀਂ ਕਿਤੇ। ਇਸ ਕਰਕੇ ਉਹਨਾਂ ਦੀ ਸਕੀਮ ਹੀ ਇਹ ਹੈ ਕਿ 100-150 ਰੁਪਈਆ ਵੱਧ ਦੇ ਕੇ ਇੱਕ ਵਾਰ ਤੇ ਆਪਣੇ ਜ਼ਿਮੀਂਦਾਰਾਂ ਕੋਲੋਂ ਮਾਲ ਖਰੀਦ ਲਿਆ ਕਰੀਏ। ਜੇ ਮੰਡੀਆਂ ਬੰਦ ਹੋ ਜਾਣ, ਫਿਰ ਆਪਣੀ ਮਨਮਰਜ਼ੀ ਕਰਾਂਗੇ, ਜਿਵੇਂ ਆਲੂਆਂ ਤੇ ਦੱਸਦੇ ਹੀ ਪਏ ਜਾਂ ਟਮਾਟਰਾਂ ਵਾਲਾ ਹੋਇਆ ਜਾਂ ਉਹ ਸੇਬਾਂ ਦਾ ਹਾਲ ਹੋਇਆ। ਇਹ ਸਰਕਾਰ ਕਰਾਉਣਾ ਚਾਹੁੰਦੀ ਹੈ ਤੇ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਨੂੰ ਹਥਿਆਉਣਾ ਚਾਹੁੰਦੀ ਹੈ ਕਿ ਹੌਲੀ ਹੌਲੀ ਇੰਨਾ ਕਿਸਾਨ ਕਮਜ਼ੋਰ ਹੋ ਜਾਵੇ ਕਿ ਹੱਥ ਖੜ੍ਹੇ ਕਰਦੇ ਐ ਕਰਕੇ ਵੀ ਸਾਡੇ ਹੱਥ ਖੜ੍ਹੇ ਨੇ, ਜ਼ਮੀਨਾਂ ਸਾਂਭ ਲਓ ਤੁਸੀਂ, ਵੀ ਅਸੀਂ ਨਾ ਕੁਛ ਆਖੀਏ, ਆਪੇ ਹੀ ਹੱਥ ਖੜ੍ਹੇ ਕਰਕੇ ਛੱਡ ਕੇ ਭੱਜ ਜਾਣ ਤੇ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਵਪਾਰੀਆਂ ਦੇ ਕੋਲ ਆ ਜਾਣ, ਜਿਹੜੇ ਕਾਰਪੋਰੇਟ ਘਰਾਣੇ, ਜਿਹੜੇ ਇਹਨਾਂ ਸਰਕਾਰਾਂ ਨੂੰ ਫੰਡ ਦੇ ਕੇ ਇਲੈਕਸ਼ਨਾਂ ਲੜਾ ਕੇ ਸਰਕਾਰਾਂ ਚਲਾਉਂਦੇ ਨੇ। ਉਹਨਾਂ ਦੀ ਸੋਚ ਇੱਕੋ ਹੀ ਹੈ। ਤੇ ਆਪਣਾ ਫੈਸਲਾ ਇਹ ਹੈ ਵੀ ਸਰਕਾਰ ਐਮਐਸਪੀ ਕਾਨੂੰਨ ਦੇ ਉੱਤੇ ਕਾਨੂੰਨ ਬਣਾਵੇ ਤੇ ਗਰੰਟੀ ਦੇਵੇ ਸਾਨੂੰ ਵੀ ਜੇਕਰ ਸਾਡਾ 2500 ਰੁਪਈਆ ਰੇਟ ਹੈ, 2500 ਰੁਪਈਆ ਰੇਟ ਹੈ, 2600 ਨੂੰ ਖਰੀਦ ਲੈ ਵਪਾਰੀ, ਖਰੀਦੇ ਮੰਡੀ ਵਿੱਚੋਂ। ਜੇ ਮੰਡੀ 'ਚੋਂ ਖਰੀਦੂਗਾ 2600 ਰੁਪਈਆ ਨੂੰ ਸਾਡੇ ਕਿਸਾਨ ਨੂੰ ਫਾਇਦਾ ਹੁੰਦਾ, ਠੀਕ ਹੈ। ਤੇ ਜੇਕਰ ਉਹ ਆਖੇ ਵੀ ਬਾਹਰੋਂ ਜਾ ਕੇ ਮੈਂ ਖਰੀਦ ਲਿਆਵਾਂ, ਉਹਦਾ 1% ਵੀ ਸਾਨੂੰ ਫਾਇਦਾ ਨਹੀਂ, ਨਾ ਸਾਡਾ ਰਿਕਾਰਡ ਚੜੇ, ਨਾ ਸਾਡਾ ਰਿਕਾਰਡ ਕਿਤੇ ਹੋਵੇ ਉਹ, ਤੇ ਨਾ ਸਾਨੂੰ ਉਹਦੇ ਪੈਸੇ ਮਿਲਣ। ਬੜੀ ਵੱਡੀ ਸਮੱਸਿਆ ਖੜੀ ਹੋਣ ਵਾਲੀ ਏ। ਇਸ ਕਰਕੇ ਹੀ ਦੁਬਾਰੇ ਫੇਰ ਇਹ ਜਿਹੜੀ ਲਹਿਰ ਆ, ਇਹ ਦੁਬਾਰੇ ਉੱਠੀ ਏ ਵੀ ਜਿੰਨਾ ਚਿਰ ਸਰਕਾਰ ਨੂੰ ਆਪਾਂ ਨਵਾਉਂਦੇ ਨਹੀਂ, ਜਿਵੇਂ 2020 ਚ ਚੱਲ ਕੇ ਆਪਾਂ ਸਰਕਾਰ ਨੂੰ ਤਗੜਿਆਂ ਹੋ ਕੇ ਹਰ ਵਰਗ ਨੇ ਮਦਦ ਕੀਤੀ, ਹਰ ਵਰਗ ਨਾਲ।